ਜਿਹੜੀ ਅਸੀਂ ਓਰਲ ਵੀ ਕੀਤਾ ਕਈਆਂ ਦਾ ਜੀ ਕਮੇਟੀ ਦੇ ਵਿੱਚ, ਤਾਂ ਕਿ ਉਹਨਾਂ ਨੂੰ ਇਹਦੀ ਇੰਪੋਰਟੈਂਸ ਦੱਸੀ ਜਾ ਸਕੇ। ਔਰ ਜੇ ਕੋਈ ਅਫਸਰ ਨੇ ਬਹੁਤ ਗਲਤੀ ਕੀਤੀ ਸੀ, ਅਸੀਂ ਉਹਨਾਂ ਨੂੰ ਅੰਦਰੋਂ ਡਿਪਾਰਟਮੈਂਟ ਦੇ ਵਿੱਚੋਂ ਪਨਿਸ਼ ਵੀ ਕਰਾਇਆ। ਸੋ ਇੱਕ ਤੁਸੀਂ ਹੋਰ ਜਿਹੜੀ ਕਮੇਟੀ ਮੈਨੂੰ ਦਿੱਤੀ ਹੈ ਜੀ, ਉਹ ਲਾਇਬ੍ਰੇਰੀ ਹੈ। ਸੋ ਜਿਵੇਂ ਤੁਸੀਂ IT 'ਚ ਬਹੁਤ ਵੱਡਾ ਯੋਗਦਾਨ ਪਾਇਆ, ਸਾਰੀ ਨਾਨ ਪੇਪਰਲੈਸ ਕਰਤੀ ਹੈ ਵਿਧਾਨ ਸਭਾ, ਉਸੇ ਤਰ੍ਹਾਂ ਅਸੀਂ ਸਰ ਡਿਜੀਟਲਾਈਜ਼ ਕਰ ਰਹੇ ਹਾਂ ਔਰ ਕੰਟਰੈਕਟ ਅਸੀਂ ਲਗਾਤਾ ਸੀਗਾ। ਜਦੋਂ ਟੈਂਡਰ ਲੱਗ ਜਾਂਦਾ, 3 ਮਹੀਨੇ ਅੰਦਰ ਅੰਦਰ ਸਾਰੀ ਸਾਰੀ ਕਿਤਾਬਾਂ ਡਿਜੀਟਲਾਈਜ਼ ਹੋ ਜਾਣਗੀਆਂ ਔਰ ਜਿਹੜੀਆਂ ਬੁੱਕਸ ਨੇ ਉਹ ਬਾਰ ਕੋਡ ਲੱਗ ਜਾਏਗਾ, ਆਟੋਮੇਟਡ ਹੋ ਜਾਣਗੀਆਂ। ਕੋਈ ਬੁੱਕ ਰਿਲੀਜ਼ ਕਰਾਉਣੀ ਹੈ, ਕੋਈ ਬੁੱਕ ਵਾਪਸ ਕਰਨੀ ਹੈ, ਬਾਰ ਕੋਡ ਨਾਲ ਹੋ ਜਾਏਗੀ ਔਰ ਸਾਰੀ ਇਨਫੋਰਮੇਸ਼ਨ ਉਹ ਤੁਹਾਨੂੰ ਮਿਲ ਜਾਏਗੀ ਸਾਰੀ। ਸੋ ਦੂਜੀ ਗੱਲ ਹੈ, ਅਸੀਂ ਦਿੱਖ ਸਾਰੀ ਬਦਲੀ ਹੈ ਔਰ ਵਿਦਇਨ 3 ਮੰਥਸ, 3 ਮਹੀਨੇ ਅੰਦਰ ਅੰਦਰ ਤੁਹਾਨੂੰ ਲਾਇਬ੍ਰੇਰੀ ਦੀ ਦਿੱਖ ਨਵੀਂ ਮਿਲੇਗੀ। ਤੁਹਾਨੂੰ ਕੁਝ ਨਵੇਂ ਉੱਥੇ ਰੈਕਸ ਮਿਲਣਗੇ, ਐਡਜਸਟਮੈਂਟ ਸਾਰੀ ਨਵੀਂ ਹੋਏਗੀ, ਲਾਈਟਿੰਗ ਨਵੀਂ ਹੋਏਗੀ। ਔਰ ਇੱਕੋ ਮੈਂ ਬੇਨਤੀ ਕਰਨੀ ਚਾਹੁੰਦਾ ਸਰ ਕਿ ਲਾਇਬ੍ਰੇਰੀ ਜਾਣ ਦਾ ਰੁਝਾਨ ਬੜਾ ਘੱਟ ਹੈ। ਸੋ ਤੁਹਾਡੇ ਵੱਲੋਂ ਜੇ ਇੰਸਟਰਕਸ਼ਨਸ ਆ ਜਾਣ ਸਾਰੇ ਮੈਂਬਰਸ ਨੂੰ ਕਿ ਲਾਇਬ੍ਰੇਰੀ ਜਾ ਕੇ ਇੰਨੀਆਂ ਇੰਨੀਆਂ ਦੁਰਲੱਭ ਕਿਤਾਬਾਂ ਪਈਆਂ ਨੇ, ਉੱਥੋਂ ਸਾਰਾ ਤਿਆਰ ਕੀਤਾ ਜਾਵੇ, ਜਿਹੜੀ ਸਪੀਚਸ ਹੁੰਦੀਆਂ ਨੇ, ਡਿਸਕਸ਼ਨਸ ਹੁੰਦੀਆਂ ਨੇ, ਤਿਆਰ ਕਰਾ ਕੇ ਤੇ ਫਿਰ ਹਾਊਸ 'ਚ ਆਇਆ ਜਾਵੇ। ਸੋ ਬਹੁਤ ਬਹੁਤ ਮਿਹਰਬਾਨੀ ਸਪੀਕਰ ਸਾਹਿਬ। ਆਖਿਰ ਵਿੱਚ ਮੈਂ ਆਪਣੇ ਜਿਹੜੇ ਮੇਰੇ ਐਮਐਲਏ ਸਾਥੀ ਸਨ ਤੇ ਕਮੇਟੀ ਅਫਸਰ ਤੇ ਸਮੂਹ ਸਟਾਫ, ਜਿਨ੍ਹਾਂ ਸਾਰਾ ਸਾਲ ਮਦਦ ਕੀਤੀ ਹੈ ਇਸ ਕਮੇਟੀ ਦੀ, ਮੈਂ ਬਹੁਤ ਧੰਨਵਾਦੀ ਹਾਂ ਔਰ ਆਪ ਦਾ ਬਹੁਤ ਧੰਨਵਾਦੀ ਹਾਂ, ਆਪ ਨੇ ਮੈਨੂੰ ਰਿਪੋਰਟ ਪੇਸ਼ ਕਰਨ ਦਾ ਮੌਕਾ ਦਿੱਤਾ। ਧੰਨਵਾਦ ਜੀ।
Thank you. ਸਦਨ 2:30 ਵਜੇ ਬਾਅਦ ਦੁਪਹਿਰ ਤੱਕ ਉਠਾਇਆ ਜਾਂਦਾ ਹੈ।
ਤੁਸੀਂ ਪਲੀਜ਼ ਬੈਠੋ, ਆਪਾਂ ਅੱਗੇ ਚੱਲਣਗੇ। ਕਾਫੀ ਸਮਾਂ ਲੱਗ ਗਿਆ ਪਹਿਲਾਂ। ਕੋਈ ਮਾਣਯੋਗ ਮੈਂਬਰ, ਖਾਸ ਕਰਕੇ ਪਹਿਲ ਆਪੋਜੀਸ਼ਨ ਵਾਲਿਆਂ ਨੂੰ, ਜ਼ੀਰੋ ਆਵਰ ਤੇ ਕੋਈ ਬੋਲਣਾ ਚਾਹੁੰਦਾ?
ਸਾਰੀ ਨਵੀਂ ਹੋਏਗੀ।